ਹੁਣ ਆਪਣਾ ਵੀਰ ਜੀ ਆਪਾਂ ਬਣਾ ਲਿਆ ਜੀ PB 18 ਕਾਰ ਬਾਜ਼ਾਰ।
ਠੀਕ ਹੈ ਜੀ।
ਹਾਂਜੀ, PB ਸਾਰੀ ਕਾਰ ਬੰਪਰ ਟੂ ਬੰਪਰ ਓਰੀਜਨਲ ਜੇ। ਕੋਈ ਬੰਦਾ ਸਾਬਤ ਕਰ ਜੇ ਇੱਕ ਵੀ ਪੀਸ ਮਾੜਾ ਜਿਹਦਾ ਪੇਂਟ ਹੈ, ਅਸੀਂ ਕਾਰ ਦੇ ਨਾਲ ਕਾਰ ਦੇ ਦਾਂਗੇ।
ਠੀਕ ਹੈ ਜੀ।
ਕਿਸੇ ਵੀ ਕਾਰ ਦਾ ਮੀਟਰ ਬੈਕ ਦੀ ਫੁੱਲ ਗਾਰੰਟੀ ਜੇ, ਠੀਕ ਜੇ। ਸਾਡੇ ਹੱਥੋਂ ਕਿਸੇ ਕਾਰ ਦਾ ਮੀਟਰ ਨਹੀਂ ਬੈਕ ਹੋਊਗਾ ਜੇ। ਲੱਗੀ ਵੱਜੀ ਐਕਸੀਡੈਂਟ ਕਾਰ ਦੀ ਫੁੱਲ ਜ਼ਿੰਮੇਵਾਰੀ ਜੇ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਜੇ। ਕੋਈ ਏਜੰਸੀ ਦਾ ਇੱਕ ਵੀ ਨੱਟ ਪੇਚ ਨੂੰ ਚਾਬੀ ਨਹੀਂ ਜੇ ਲੱਗੀ।
ਠੀਕ ਹੈ ਜੀ।
ਚੱਲੀ ਵੀ ਬਿਲਕੁਲ ਜੈਨੂਅਨ 36,700 ਕਿਲੋਮੀਟਰ। ਅੱਗੋਂ ਆ ਗਈ ਵੀਰ ਜੀ 13 ਮਾਡਲ ਕਾਰ, ਆਲਟੋ K10, ਇਹ ਵੀ ਫਸਟ ਓਨਰ ਦੀ ਕਾਰ ਜੇ। ਗੱਡੀ ਆਈ ਹੈ ਵੀਰ ਜੀ, ਜਿਹੜੇ ਵੀਰ ਭਰਾ ਘੱਟ ਬਜਟ 'ਚ ਕਾਰ ਲੈਣਾ ਚਾਹੁੰਦੇ ਨੇ ਤੇ ਚੰਗੀ ਕਾਰ ਲੈਣਾ ਚਾਹੁੰਦੇ ਨੇ, ਇਹ 10 ਮਾਡਲ ਵਰਨਾ ਕਾਰ ਜੇ, SX model ਜੇ, ਫਸਟ ਓਨਰ ਦੀ ਕਾਰ, ਲੋਕਲ ਅੰਮ੍ਰਿਤਸਰ ਨੰਬਰ 'ਚ। ਵਿੱਚ ਆਪਾਂ ਤਿੰਨ ਕਾਰਾਂ ਆਲਟੋ ਲੈ ਕੇ ਆਏ ਆ ਜੀ।
ਠੀਕ ਹੈ ਜੀ।
ਇੱਕ ਆਲਟੋ LXI, ਦੋ ਆਲਟੋ K10।
ਠੀਕ ਹੈ ਜੀ।
13 ਮਾਡਲ ਤੇ 15 ਮਾਡਲ। ਹਾਂਜੀ, ਆ ਇੱਕ ਅੱਜ ਤੁਹਾਨੂੰ 13 ਮਾਡਲ ਸਵਿਫਟ ਤੇ 14 ਮਾਡਲ ਸਵਿਫਟ ਵੀ ਵੀਡੀਓ ਵਿੱਚ ਖੜੀ ਜੇ। ਅੱਜ ਤੁਹਾਨੂੰ ਵੀਰ ਜੀ ਛੋਟੇ ਬਜਟ ਵਾਲੀ ਕਾਰ ਵੀ ਦੇ ਦੇਣੀ ਹੈ।
ਠੀਕ ਹੈ ਜੀ।
i10 Hyundai ਦੀ ਕਾਰ, ਬਹੁਤ ਸੋਹਣੀ ਕਾਰ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਾ ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਨਾਮ ਦੱਸ ਦਿਓ ਸਭ ਤੋਂ ਪਹਿਲਾਂ ਆਪਣਾ ਜੀ।
ਨਾਮ ਵੀਰ ਜੀ ਆਪਣਾ ਹੈਗਾ ਵਜਿੰਦਰ ਕੁਮਾਰ। ਆਪਣਾ ਹੈਗਾ ਜੀ ਗੁਰੂ ਨਾਨਕ ਟਰੇਡਿੰਗ ਕੰਪਨੀ, ਕਾਹਨੂੰਵਾਨ ਰੋਡ, ਧੁੱਪਸੜੀ।
ਠੀਕ ਹੈ ਜੀ।
ਪਹਿਲਾਂ ਹੁਣ ਆਪਣਾ ਵੀਰ ਜੀ ਆਪਾਂ ਬਣਾ ਲਿਆ ਜੀ PB 18 ਕਾਰ ਬਾਜ਼ਾਰ।
ਠੀਕ ਹੈ ਜੀ।
ਹਾਂਜੀ, PB 18 Kahnwan road ਤੇ ਪਿੰਡ ਧੁੱਪਸੜੀ, ਨੇੜੇ ਭੱਠਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਫੋਨ ਨੰਬਰ ਬੋਲ ਦਿਓ ਆਪਣਾ।
ਫੋਨ ਨੰਬਰ ਵੀਰ ਜੀ ਆਪਣਾ ਹੈਗਾ 98559 80390।
ਠੀਕ ਹੈ ਜੀ।
ਹਾਂਜੀ, ਆਪਣੇ ਕੋਲ ਜਿਹੜੀ ਵੀ ਗੱਡੀ ਵੀਰ ਜੀ ਖੜੋਗੇ ਨਾ, ਕਿਸੇ ਵੀ ਕਾਰ ਦਾ ਮੀਟਰ ਬੈਕ ਦੀ ਫੁੱਲ ਗਾਰੰਟੀ ਜੇ, ਠੀਕ ਜੇ। ਸਾਡੇ ਹੱਥੋਂ ਕਿਸੇ ਕਾਰ ਦਾ ਮੀਟਰ ਨਹੀਂ ਬੈਕ ਹੋਊਗਾ। ਜੇ ਆਲਟੋ 2 ਲੱਖ ਚੱਲੀ ਤੇ 2 ਲੱਖ ਹੀ ਹੋਏਗੀ, ਤੇ ਜੇ 36,000 ਚੱਲੀ ਤੇ 36,000 ਹੀ ਹੋਏਗੀ। ਜਿੱਦਾਂ ਮਰਜ਼ੀ ਤਸੱਲੀ ਕਰੋ।
ਠੀਕ।
ਲੱਗੀ ਵੱਜੀ ਐਕਸੀਡੈਂਟ ਕਾਰ ਦੀ ਫੁੱਲ ਜ਼ਿੰਮੇਵਾਰੀ ਜੇ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਜੇ। ਕਾਰ ਮੰਨ ਲਓ ਗਾਹਕ ਖੜਦਾ ਹੈ, ਗਾਹਕ ਨੂੰ ਜਾ ਕੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਕਹਿੰਦਾ ਤੇ ਇੱਥੋਂ ਕਾਰ ਤੇਰੀ ਬਣੀ ਹੈ ਜਾਂ ਐਕਸੀਡੈਂਟ, ਤੁਸੀਂ ਲਾ ਕੇ ਆਪਣੇ ਪੈਸੇ ਖੜ ਸਕਦੇ ਜੇ।
ਠੀਕ ਹੈ ਜੀ।
ਹਾਂਜੀ ਵੀਰ ਜੀ, ਬਾਕੀ ਰਹੀ ਗੱਲ, ਗੱਡੀ ਨੂੰ 6 ਮਹੀਨੇ ਪੈਸਾ ਲਾਉਣ ਦੀ ਲੋੜ ਨਹੀਂ ਪਏਗੀ।
ਠੀਕ ਹੈ ਜੀ।
6 ਮਹੀਨੇ ਅੱਖਾਂ ਮੀਟ ਕੇ ਚਲਾਓ। ਸਰਵਿਸ ਜਿਹੜੀ ਹੈ ਨਾ, ਤੁਸੀਂ ਆਪਣੇ ਹੱਥੀਂ ਇੱਕ ਵਾਰੀ ਜ਼ਰੂਰ ਕਰਾਉਣੀ ਹੈ। ਜਦੋਂ ਵੀ ਗੱਡੀ ਖੜਦੇ ਹੋ, 2-2,500 ਰੁਪਏ ਦਾ ਖਰਚਾ ਹੈ, ਠੀਕ ਹੈ ਜੀ। ਉਹ ਭਾਵੇਂ ਸਾਡੇ ਕੋਲੋਂ ਕਰਵਾਓ, ਭਾਵੇਂ ਸਾਡੇ ਲਾਗੇ ਕੋਲੋਂ ਕਰਵਾ ਲਓ, ਸਰਵਿਸ ਹੱਥੀਂ ਕਰਾਈ ਹੈ ਤਾਂ ਬੰਦਾ ਅੱਖਾਂ ਮੀਟ ਕੇ ਚਲਾਉਣ ਯੋਗ ਹੁੰਦਾ।
ਠੀਕ ਹੈ ਜੀ।
ਬਾਕੀ ਇੰਜਨ ਗੇਅਰ, ਸਸਪੈਂਸ਼ਨ, ਕਿਸੇ ਚੀਜ਼ ਦਾ ਕੋਈ ਖਰਚਾ ਨਹੀਂ ਗੱਡੀ ਦਾ।
ਠੀਕ ਹੈ ਜੀ।
ਵਧੀਆ ਕਾਰ ਹੋਏਗੀ।
ਕਰੀਏ ਫਿਰ ਗੱਡੀਆਂ ਦੀ ਗੱਲਬਾਤ ਜੀ।
ਹਾਂਜੀ ਵੀਰ ਜੀ। ਵੀਰ ਜੀ, ਆਪਣੇ ਕੋਲ ਅੱਜ ਆਲਟੋ ਖੜੀਆਂ ਜੇ, ਤਿੰਨ ਆਲਟੋ ਜੇ।
ਠੀਕ ਹੈ।
ਦੋ K10 ਖੜੀਆਂ ਜੇ, ਇੱਕ LXI ਖੜੀ ਜੇ 800।
ਠੀਕ ਹੈ ਜੀ।
ਦੋ ਆਪਣੇ ਕੋਲ ਵੀਰ ਜੀ ਖੜੀਆਂ ਜੇ ਸਵਿਫਟਾਂ, ਇੱਕ 13 ਮਾਡਲ ਜੇ, ਇੱਕ 14 ਮਾਡਲ ਜੇ।
ਠੀਕ ਹੈ ਜੀ।
ਇੱਕ ਵੀਰ ਜੀ ਆਪਣੇ ਕੋਲ ਵਰਨਾ ਖੜੀ ਜੇ, 10 ਮਾਡਲ, ਫਸਟ ਓਨਰ ਦੀ ਕਾਰ, ਅੰਮ੍ਰਿਤਸਰ ਨੰਬਰ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਆਪਣੇ ਕੋਲ i10 ਖੜੀ ਜੇ।
ਠੀਕ ਹੈ ਜੀ।
ਸੈਕੰਡ ਓਨਰ ਦੀ ਕਾਰ, ਵਧੀਆ, ਕੋਈ ਗੱਡੀ ਐਕਸੀਡੈਂਟ ਨਹੀਂ ਹੋਏਗੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਏਗੀ।
ਠੀਕ ਹੈ ਜੀ।
ਆਓ ਜੀ ਵੀਰ ਜੀ।
ਇਹ ਵੀਰ ਜੀ 11 ਮਾਡਲ i10 ਜੇ, ਕਾਰ ਬਿਲਕੁਲ ਨਵੀਂ ਜੇ। ਇੰਟੀਰੀਅਰ ਦੀ ਕਾਰ ਵੇਖੋ ਕਿੱਡੀ ਸਾਫ਼ ਹੈ।
ਠੀਕ ਹੈ ਜੀ, ਟਾਇਰ ਟੱਪਾ ਵੀ ਸੋਹਣਾ ਹੈ।
ਟਾਇਰ ਟੱਪਾ ਸੋਹਣਾ, ਇੰਟੀਰੀਅਰ ਦੀ ਨਵੀਂ ਕਾਰ ਹੋਏਗੀ।
ਠੀਕ ਹੈ ਜੀ, ਨਵੇਂ
ਕੋਈ ਐਕਸੀਡੈਂਟ ਨਹੀਂ ਜੇ ਕਾਰ, ਸਕਰੀਨ ਬੈਕ ਕੈਮਰਾ ਲੱਗਾ ਜੇ।
ਠੀਕ ਹੈ ਜੀ।
ਠੀਕ ਹੈ ਜੀ।
i10 ਦੇ ਵਿੱਚ 2011 ਮਾਡਲ, ਬੈਕ ਕੈਮਰਾ, ਸਕਰੀਨ ਵਗੈਰਾ ਲੱਗੀ ਹੋਈ ਹੈ, ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੰਡੀਸ਼ਨ ਦੀ ਕਾਰ ਹੈ। ਗੱਡੀ ਉਵੇਂ ਥੋੜੀ ਧਵਾਉਣ ਵਾਲੀ ਹੈ, ਕੰਡੀਸ਼ਨ ਬਹੁਤ ਵਧੀਆ ਹੈ।
ਹਾਂਜੀ ਵੀਰ ਜੀ, ਪ੍ਰਾਈਜ਼ ਇਹਦਾ ਬਹੁਤ ਹੀ ਛੋਟਾ ਜਿਹਾ ਹੈ। ਮੇਰਾ ਵੀਰ, ਜਿੰਨੇ ਵੀ ਵੀਰ ਨੇ ਗੱਡੀ ਵੇਖਣੀ ਹੈ, ਸ਼ਾਪ ਤੇ ਵਿਜ਼ਿਟ ਕਰੇ, ਮੋਬਾਈਲ ਨੰਬਰ ਤੇ ਗੱਲ ਕਰੇ। ਮੋਬਾਈਲ ਨੰਬਰ ਆਪਾਂ ਵਿੱਚ ਵੀਡੀਓ ਦਿੱਤਾ ਹੋਇਆ।
ਠੀਕ ਹੈ ਜੀ।
ਜਦੋਂ ਮਰਜ਼ੀ ਆਓ, ਗੱਡੀ ਚੈੱਕ ਕਰੋ।
ਠੀਕ ਹੈ।
ਗੱਡੀ ਲੈ ਕੇ ਜਾਏਗਾ, ਖਾਲੀ ਨਹੀਂ ਮੁੜਦਾ ਮੇਰਾ ਵੀਰ।
ਠੀਕ, ਇੰਨੀ ਵਧੀਆ ਕੰਡੀਸ਼ਨ ਵਾਲੀ ਗੱਡੀ ਹੈ, ਗੱਡੀ ਕੋਈ ਛੱਡ ਕੇ ਨਹੀਂ ਜਾਏਗਾ। ਠੀਕ ਹੈ ਜੀ।
ਹੁਣ ਇਹ ਤੋਂ ਸੈਕਿੰਡ ਆ ਗਈ ਜੇ ਜੀ ਸਵਿਫਟ 13 ਮਾਡਲ।
ਠੀਕ ਹੈ ਜੀ।
ਇਹ ਗੱਡੀ ਵੀ ਵੀਰ ਜੀ ਤਕਰੀਬਨ ਤਕਰੀਬਨ ਓਰੀਜਨਲ ਜੇ, ਥੋੜੀ ਬਹੁਤੀ ਪੇਂਟ ਹੋਏਗੀ।
ਠੀਕ ਹੈ, ਬੰਪਰ ਵਗੈਰਾ ਹੈ?
ਬੰਪਰ ਵਗੈਰਾ।
ਠੀਕ ਹੈ ਜੀ।
ਇੰਟੀਰੀਅਰ ਦੀ ਸੋਹਣੀ ਹੈ, ਸਕਰੀਨ ਬੈਕ ਕੈਮਰਾ ਕਾਰ ਨੂੰ ਲੱਗਾ ਹੋਇਆ।
ਠੀਕ ਹੈ ਜੀ।
ਐਕਸੀਡੈਂਟ ਦੀ ਫੁੱਲ ਗਾਰੰਟੀ ਜੇ।
ਐਕਸੀਡੈਂਟਲ ਗੱਡੀ ਇੱਥੇ ਵਿਕਦੀ ਨਹੀਂ, ਭਾਈ ਹੋਣਾਂ ਕੋਲ ਫੁੱਲ ਗਾਰੰਟੀ ਮਿਲੇਗੀ ਤੁਹਾਨੂੰ। ਇਹਦਾ ਭਾਜੀ ਕੀ ਪ੍ਰਾਈਸ ਹੋ ਜਾਏਗਾ?
ਇਹ ਵੀਰ ਜੀ ਵੈਸੇ ਤੇ ਗਾਹਕ ਕੋਲੋਂ ਚਲੋ 3.5 ਲੱਖ ਰੁਪਈਆ, ਬਾਕੀ ਤੁਹਾਡੀ ਵੀਡੀਓ ਵੇਖ ਕੇ ਆਏਗਾ, ਜੋ ਮਾਣ ਹੋਏਗਾ ਵੀਰ ਦਾ ਕਰਾਂਗੇ।
ਠੀਕ ਹੈ ਜੀ।
ਗੱਡੀ ਲੈ ਕੇ ਜਾਏਗਾ, ਮੁੜਦਾ ਨਹੀਂ ਕਸਟਮਰ।
ਠੀਕ ਹੈ ਜੀ, ਗੱਡੀਆਂ ਸਾਰੀਆਂ ਵਧੀਆ ਕੰਡੀਸ਼ਨ ਵਾਲੀਆਂ ਨੇ, ਜੇ ਕੋਈ ਵੀਰ ਆਏ, ਵਿਜ਼ਿਟ ਕਰੇਗਾ ਤੇ ਗੱਡੀ ਛੱਡ ਕੇ ਨਹੀਂ ਜਾਂਦਾ।
ਜੀ, ਅੱਗੋਂ ਆ ਗਈ ਨੈਕਸਟ ਕਾਰ ਆਪਣੇ ਕੋਲ K10 15 model, second owner ਕਾਰ ਜੇ। ਸਾਰੀ ਕਾਰ ਬੰਪਰ ਟੂ ਬੰਪਰ ਓਰੀਜਨਲ ਜੇ। ਕੋਈ ਬੰਦਾ ਸਾਬਤ ਕਰ ਜੇ ਇੱਕ ਵੀ ਪੀਸ ਮਾੜਾ ਜਿਹਦਾ ਪੇਂਟ ਹੈ, ਅਸੀਂ ਕਾਰ ਦੇ ਨਾਲ ਕਾਰ ਦੇ ਦਾਂਗੇ।
ਠੀਕ ਹੈ ਜੀ।
ਇੰਨਾ ਤੱਕ ਕਰ ਦਾਂਗੇ ਵੀਰ ਜੀ।
ਠੀਕ ਹੈ, ਇੰਨੀ ਵੱਡੀ ਗਾਰੰਟੀ ਦੇ
36,700 ਕਿਲੋਮੀਟਰ ਕਾਰ ਚੱਲੀ ਜੇ।
ਠੀਕ ਹੈ ਜੀ।
ਸਾਰੀ ਕਾਰ ਓਰੀਜਨਲ ਜੇ।
ਠੀਕ ਹੈ ਜੀ।
ਤੇ ਕਾਰ ਦਾਂਗੇ ਵੀਰ ਜੀ ਆਪਾਂ ਲਾਸਟ ਜਿਹੜੀ ਹੈ ਨਾ 2,65,000 ਰੁਪਏ ਦੀ।
ਸਿਰਫ 2,65,000 ਦੀ।
ਦੋਵੇਂ ਚਾਬੀਆਂ ਨਾਲ ਜੇ ਕਾਰ ਦੀਆਂ।
ਠੀਕ ਹੈ ਜੀ।
ਤੇ ਸਾਰੀ ਕਾਰ ਇੰਟੀਰੀਅਰ ਦੀ ਨਵੀਂ, ਇੰਜਨ, ਗੇਅਰ, ਹਰ ਚੀਜ਼ ਏਜੰਸੀ ਵਾਲਾ ਰਿਕਾਰਡ ਜੇ।
ਆਲਟੋ K10 ਸਿਰਫ 2,65,000 ਦੀ, ਇੰਜਨ ਇੱਕਦਮ ਸਾਇਲੈਂਟ, ਬਹੁਤ ਹੀ ਵਧੀਆ ਕੰਡੀਸ਼ਨ ਦੀ ਕਾਰ ਹੈ ਜੀ। ਨੈਕਸਟ ਫੇਰ ਆ ਗਈ ਆਪਣੇ ਕੋਲ ਆਲਟੋ।
ਆਲਟੋ ਆ ਗਈ ਵੀਰ ਜੀ 12 ਮਾਡਲ।
ਠੀਕ ਹੈ।
ਫਸਟ ਓਨਰ ਦੀ ਕਾਰ ਜੇ। ਇਹ ਵੀਰ ਜੀ ਆਪਾਂ ਤੁਹਾਨੂੰ ਦੇ ਦਾਂਗੇ ਕਾਰ 1,60,000 ਰੁਪਏ ਦੀ।
1 ਲੱਖ 60,000, ਯੈਸ ਨੋ ਵਾਲਾ ਰੇਟ ਦੇਤਾ ਵੀਰ ਜੀ ਹੋਣਾਂ ਨੇ।
ਯੈਸ ਨੋ ਵਾਲਾ ਰੇਟ।
ਗੱਡੀ ਇੱਕਦਮ ਓਕੇ ਹੈ ਬਿਲਕੁਲ, ਸੀਟ ਕਵਰ ਵਗੈਰਾ ਨਵੇਂ ਪਏ ਹੋਏ ਆ ਇਹਨੂੰ।
ਇੰਜਨ ਗੇਅਰ ਦੀ ਗਾਰੰਟੀ।
ਠੀਕ ਹੈ ਜੀ, ਇੰਜਨ ਗੇਅਰ ਦੀ ਸਾਰੀਆਂ ਗੱਡੀਆਂ ਦੀ ਫੁੱਲ ਗਾਰੰਟੀ ਰਹੇਗੀ ਜੀ। ਇੰਟੀਰੀਅਰ ਦੇਖ ਸਕਦੇ ਹੋ ਜੀ, ਐਵਰੀਥਿੰਗ ਓਕੇ ਹੈ ਜੀ ਗੱਡੀ ਦਾ। 2011 ਮਾਡਲ, ਫਸਟ ਓਨਰ ਆਲਟੋ ਗੱਡੀ ਹੈ ਜੀ।
ਅੱਗੋਂ ਆ ਗਈ ਵੀਰ ਜੀ 13 ਮਾਡਲ ਕਾਰ।
ਠੀਕ ਹੈ।
ਆਲਟੋ K10, ਇਹ ਵੀ ਫਸਟ ਓਨਰ ਦੀ ਕਾਰ ਜੇ। 1,85,000 ਕਾਰ ਚੱਲੀ ਜੇ ਓਰੀਜਨਲ ਮੀਟਰ ਦੇ ਉੱਤੇ ਵੀ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਕਾਰ ਲੱਗੀ ਵੱਜੀ ਨਹੀਂ, ਰੰਗ ਪੇਂਟ ਮਾੜੀ ਮੋਟੀ ਹੋਏਗੀ, ਟਚਿੰਗ ਹੋਏਗੀ।
ਠੀਕ ਹੈ ਜੀ।
ਕੋਈ ਐਕਸੀਡੈਂਟ ਨਹੀਂ ਕਾਰ ਤੇ ਵਧੀਆ ਕਾਰ ਜੇ, ਪਹਿਲੇ ਨਾਂ ਦੀ ਕਾਰ, 13 ਮਾਡਲ K10।
2013 model K10, engine ਪੱਖੋਂ ਗੱਡੀ ਬਹੁਤ ਵਧੀਆ।
ਤੇ ਬਹੁਤ ਛੋਟਾ ਜਿਹਾ ਹੈ। ਬਾਕੀ ਮੇਰਾ ਵੀਰ, ਜਿਹੜਾ ਵੀਰ ਫੋਨ ਲਾਏਗਾ, ਕਾਰ ਲੈ ਕੇ ਜਾਏਗਾ। ਆਓ ਵਿਜ਼ਿਟ ਕਰੋ।
ਠੀਕ ਹੈ ਜੀ।
ਫਿਰ ਇਹ ਕਾਰ ਦੀ ਇੱਕ ਹੋਰ ਖਾਸੀਅਤ ਜੇ, ਇਹ ਕਾਰ ਦੀ ਆਰਸੀ ਬਣੀ ਜੇ 2018 ਚ ਤੇ 33 ਤੱਕ ਕਾਰ ਪਾਸ ਜੇ।
ਠੀਕ ਹੈ।
10 11 ਸਾਲ ਦੀ ਪਾਸਿੰਗ ਕਾਰ ਦੀ ਹਜੇ ਪਈ ਜੇ।
ਠੀਕ ਹੈ ਜੀ।
ਬਾਕੀ ਕੋਈ ਵੀਰ ਫੋਨ ਲਾਇਆ, ਬਹੁਤ ਹੀ ਛੋਟਾ ਜਿਹਾ ਰੇਟ ਰੱਖਿਆ ਹੈ ਭਾਈ ਨੇ ਇਹਦਾ। ਨੈਕਸਟ ਆ ਗਈ ਆਪਣੇ ਕੋਲ ਸਵਿਫਟ।
ਸਵਿਫਟ ਵੀਰ ਜੀ 14 ਮਾਡਲ, ਸੈਕੰਡ ਓਨਰ ਦੀ ਕਾਰ, ਜਲੰਧਰ ਨੰਬਰ। ਰੰਗ ਪੇਂਟ ਦੀ ਕਾਰ ਤਕਰੀਬਨ ਤਕਰੀਬਨ ਓਰੀਜਨਲ ਹੀ ਗਿਣ ਲਓ।
ਠੀਕ ਹੈ ਜੀ।
ਕੋਈ ਐਕਸੀਡੈਂਟ ਨਹੀਂ ਕਾਰ ਦਾ। ਠੀਕ ਹੈ ਜੀ ਵੀਰ ਜੀ, ਟਾਇਰ ਬਿਲਕੁਲ ਨਵੇਂ ਜੇ।
ਠੀਕ ਹੈ ਜੀ।
ਇੰਜਨ ਗੇਅਰ ਦੀ ਖਰੀ ਕਾਰ।
ਠੀਕ ਹੈ ਜੀ।
ਐਕਸੀਡੈਂਟ ਦੀ ਫੁੱਲ ਗਾਰੰਟੀ ਜੇ।
ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਕਾਰ ਹੈ। ਜੇ ਇੰਟੀਰੀਅਰ ਦੀ ਗੱਲ ਕੀਤੀ ਜਾਵੇ ਤਾਂ ਗੱਡੀ ਵਿੱਚੋਂ ਬਹੁਤ ਸਾਫ਼ ਸੁਥਰੀ ਪਈ ਹੋਈ ਹੈ ਜੀ।
ਸਕਰੀਨ, ਬੈਕ ਕੈਮਰਾ ਸਭ ਲਗਾ ਹੋਇਆ।
ਸੀਟ ਕਵਰ ਬਹੁਤ ਵਧੀਆ ਲੱਗੇ ਹੋਏ ਆ ਜੀ, ਬੈਕ ਕੈਮਰਾ, ਸਕਰੀਨ। ਇਹਦਾ ਭਾਜੀ ਕੀ ਪ੍ਰਾਈਸ ਹੋ ਜਾਏਗਾ?
ਇਹ ਵੀਰ ਜੀ ਡਿਮਾਂਡ ਹੈਗੀ ਜੇ 4,15,000 ਦੀ, ਬਾਕੀ ਜਿਹੜਾ ਵੀਰ ਆਏਗਾ ਗੱਡੀ ਲੈ ਕੇ ਜਾਏਗਾ, ਛੱਡ ਕੇ ਨਹੀਂ ਜਾਂਦਾ।
ਠੀਕ ਹੈ ਜੀ, ਮਾਡਲ ਰਿਪੀਟ ਕਰ ਦਿਓ।
ਮਾਡਲ 2014, ਸੈਕੰਡ ਓਨਰ।
2014 ਮਾਡਲ।
ਗੱਡੀ ਆਈ ਹੈ ਵੀਰ ਜੀ। ਜਿਹੜੇ ਵੀਰ ਭਰਾ ਘੱਟ ਬਜਟ 'ਚ ਕਾਰ ਲੈਣਾ ਚਾਹੁੰਦੇ ਨੇ ਤੇ ਚੰਗੀ ਕਾਰ ਲੈਣਾ ਚਾਹੁੰਦੇ ਨੇ, ਇਹ 10 ਮਾਡਲ ਵਰਨਾ ਕਾਰ ਜੇ, SX model ਜੇ, ਫਸਟ ਓਨਰ ਦੀ ਕਾਰ, ਲੋਕਲ ਅੰਮ੍ਰਿਤਸਰ ਨੰਬਰ 'ਚ।
ਠੀਕ ਹੈ ਜੀ, ਨੰਬਰ
ਇੰਜਨ ਗੇਅਰ ਦੀ ਖਰੀ, ਸਾਇਲੈਂਟ ਕਾਰ।
ਠੀਕ ਹੈ।
ਕੋਈ ਸਸਪੈਂਸ਼ਨ ਖਰਚਾ ਨਹੀਂ, ਇੰਟੀਰੀਅਰ ਦੀ ਬਿਲਕੁਲ ਨਵੀਂ ਕਾਰ।
ਦੇਖ ਸਕਦੇ ਹੋ ਜੀ, 2010 ਮਾਡਲ ਵਰਨਾ, ਅੰਮ੍ਰਿਤਸਰ ਦਾ ਨੰਬਰ ਹੈ ਜੀ। ਨੰਬਰ ਵੀ ਬਹੁਤ ਸੋਹਣਾ ਹੈ ਜੀ, 8800। ਜੇ ਕੋਈ ਵੀਰ ਭਰਾ ਸਡਾਨ ਗੱਡੀ ਲੈਣਾ ਚਾਹੁੰਦਾ ਹੈ ਤੇ ਛੋਟੇ ਬਜਟ 'ਚ ਲੈਣਾ ਚਾਹੁੰਦਾ ਹੈ, ਉਹਦੇ ਵਾਸਤੇ ਬਹੁਤ ਵਧੀਆ ਗੱਡੀ ਹੈ। ਭਾਈ, ਇਹਦਾ ਪ੍ਰਾਈਸ ਕੀ ਹੋ ਜਾਏਗਾ?
ਇਹ ਵੀਰ ਜੀ ਕਾਰ ਦੇ ਦਾਂਗੇ, ਵੈਸੇ ਤੇ ਆਪਾਂ ਕਸਟਮਰ ਕੋਲੋਂ ਮੰਗਦੇ ਜਿਹਦਾ 180।
ਠੀਕ ਹੈ ਜੀ।
ਤੇ ਤੁਹਾਡੀ ਵੀਡੀਓ ਦੇ ਮਾਧਿਅਮ ਜੈਸ ਨੋ ਦਾ ਰੇਟ ਹੈਗਾ ਜੇ 1,65,000 ਰੁਪਈਆ।
ਠੀਕ ਹੈ ਜੀ, 1,65,000 ਦੀ ਸਡਾਨ ਹੁੰਡਾਈ ਦੀ ਗੱਡੀ ਹੈ ਵਰਨਾ।
ਹੈਲੋ।